ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਬਹੁਤ ਖੁਸ਼ੀਆਂ ਵਾਲਾ ਦਿਹਾੜਾ ਹੈ। ਜੋ ਮੇਰੇ ਵੀਰ ਇਹਨਾਂ ਪਿੰਡਾਂ ਦੇ ਵਿੱਚੋਂ, ਇਹਨਾਂ ਸ਼ਹਿਰਾਂ ਵਿੱਚੋਂ, ਕਸਬਿਆਂ ਵਿੱਚੋਂ ਆਏ ਹਨ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਇਹਨਾਂ ਵੀਰਾਂ ਨੂੰ, ਕਿਉਂਕਿ ਸਾਡੇ ਵਿੱਚ ਆਣ ਕੇ ਬੈਠੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸ਼ਬਦ ਦੇ ਬੋਲ ਨੇ, ਬੜੇ ਪਿਆਰ ਨਾਲ ਸੁਣਨਾ ਹੈ। ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ
ਚਲੋਗੇ ਨਾਲ,
ਸੱਚ
ਦੱਸੋ ਚਲੋਗੇ ਨਾਲ।
ਓ ਹਰ ਮਿਲਣੀ ਆਪ ਕਰਾਈਆ, ਹਰ ਮਿਲਣੀ
ਆਪ ਕਰਾਈਆ, ਮਿਲਣੀ ਆਪ ਕਰਾਈਆ, ਹਰ ਮਿਲਣੀ ਆਪ ਕਰਾਈਆ।
ਓ ਹਰ ਸੱਚ ਦੱਸੋ ਬਣੋਗੇ ਲਾਲ, ਸੱਚ
ਦੱਸੋ ਬਣੋਗੇ ਲਾਲ।
ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ,
ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ।
ਓ ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ, ਬਿਨ ਤੁਹਾਡੇ ਪੁੱਤ
ਨਜ਼ਰ ਨਾ ਆਈਆ।
ਓ ਸੱਚ ਦੱਸੋ ਸੁਣੋਗੇ ਹਾਲ, ਸੱਚ
ਦੱਸੋ ਸੁਣੋਗੇ ਹਾਲ, ਦੱਸੋ ਸੁਣੋਗੇ ਹਾਲ।
ਸੱਚ ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ।
ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ।
ਓ ਸੱਚ ਦੱਸੋ ਲਵੋਗੇ ਪਾਰ, ਸੱਚ।
ਦੱਸੋ ਲਵੋਗੇ ਭਾਲ,
ਸੱਚ ਦੱਸੋ ਲਵੋਗੇ ਭਾਲ, ਸੱਚ ਦੱਸੋ ਲਵੋਗੇ ਭਾਲ।
ਓ ਲੱਭਿਆ ਹੱਥ ਕਿਸੇ ਨਾ ਆਈਆ, ਲੱਭਿਆ ਹੱਥ ਕਿਸੇ ਨਾ ਆਈਆ।
ਲੱਭਿਆ ਹੱਥ ਕਿਸੇ ਨਾ ਆਈਆ, ਲੱਭਿਆ ਹੱਥ ਕਿਸੇ ਨਾ ਆਈਆ।
ਸੱਚ ਦੱਸੋ ਸੁਣੋਗੇ ਹਾਲ, ਸੱਚ ਦੱਸੋ ਸੁਣੋਗੇ ਹਾਲ।
ਸੱਚ ਦੱਸੋ ਸੁਣੋਗੇ ਹਾਲ, ਸੱਚ ਦੱਸੋ ਸੁਣੋਗੇ ਹਾਲ।
ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ।
ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ।
ਸੱਚ ਦੱਸੋ ਮੰਨੋਗੇ ਸਵਾਲ, ਸੱਚ ਦੱਸੋ ਮੰਨੋਗੇ ਸਵਾਲ।
ਸੱਚ ਦੱਸੋ ਮੰਨੋਗੇ ਸਵਾਲ, ਸੱਚ ਦੱਸੋ ਮੰਨੋਗੇ ਸਵਾਲ।
ਓ ਖਾਲੀ ਝੋਲੀ ਤੁਹਾਡੇ ਅੱਗੇ ਡਾਹੀ ਆ, ਖਾਲੀ ਝੋਲੀ ਤੁਹਾਡੇ ਅੱਗੇ ਡਾਹੀ ਆ।
ਖਾਲੀ ਝੋਲੀ ਤੁਹਾਡੇ ਅੱਗੇ ਡਾਹੀ ਆ, ਖਾਲੀ ਝੋਲੀ ਤੁਹਾਡੇ ਅੱਗੇ ਡਾਹੀ ਆ।
ਸੱਚ ਦੱਸੋ ਪ੍ਰੇਮ ਪਿਆਰ ਦੀ, ਸੱਚ ਦੱਸੋ ਪ੍ਰੇਮ ਪਿਆਰ ਦੀ।
ਸੱਚ ਦੱਸੋ ਪ੍ਰੇਮ ਪਿਆਰ ਦੀ, ਸੱਚ ਦੱਸੋ ਪ੍ਰੇਮ ਪਿਆਰ ਦੀ।
ਓ ਕੱਲ ਨਾ ਲਵੋਗੇ ਕਾਲ, ਕੱਲ ਨਾ ਲਵੋਗੇ ਕਾਲ।
ਕੱਲ ਨਾ ਲਵੋਗੇ ਕਾਲ, ਕੱਲ ਨਾ ਲਵੋਗੇ ਕਾਲ।
ਗੁਰਮੁਖ ਗੁਰਮੁਖ ਨਾਲ ਪਰਨਾਈਆ, ਗੁਰਮੁਖ ਗੁਰਮੁਖ।
ਨਾਲ ਪਰਨਾਈਆ,
ਗੁਰਮੁਖ ਗੁਰਮੁਖ ਨਾਲ
ਪਰਨਾਈਆ, ਗੁਰਮੁਖ ਗੁਰਮੁਖ
ਨਾਲ ਪਰਨਾਈਆ।
ਜੋਤੀ ਜੋਤ ਸਰੂਪ ਹਾਰ, ਆਪ ਆਪਣੀ ਕਿਰਪਾ ਕਾਰ।
ਜੋਤੀ ਜੋਤ ਸਰੂਪ ਹਾਰ, ਆਪ ਆਪਣੀ ਕਿਰਪਾ ਕਰ।
ਉਹ ਪੁੱਛਣ ਆਇਆ ਸਾਚਾ ਮਾਹੀਆ, ਪੁੱਛਣ ਆਇਆ ਸਾਚਾ ਮਾਹੀਆ।
ਪੁੱਛਣ ਆਇਆ ਸਾਚਾ ਮਾਹੀਆ, ਪੁੱਛਣ ਆਇਆ ਸਾਚਾ ਮਾਹੀਆ।
ਪੁੱਛਣ ਸੋ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੈਂ ਪਿਤਾ ਜੀ ਕੋ ਤਰਸ ਮੰਗ ਕੇ ਮੈਨੂੰ ਯਾਦ ਆ ਗਈ ਆ ਇਹ ਸ਼ਬਦ ਵੱਲੋਂ। ਇਹ ਸ਼ਬਦ ਇਹ ਪੜ੍ਹਿਆ ਜਿੱਥੇ ਪਿਤਾ ਜੀ ਨੇ ਉਚਾਰਿਆ ਕੀ ਇਹ ਬੰਤ ਬਣੀ ਸੀ। ਸੱਚੇ ਪਿਤਾ ਜੀ ਨੇ ਦੁਆਬੇ ਦਾ ਟੂਰ ਰੱਖਿਆ ਹਰੀਪੁਰ, ਟੂਰ ਰੱਖ ਦਿੱਤਾ। ਬਾਰਿਸ਼ ਇੰਨੀ ਵਰੀ ਭਈ ਦੁਆਬੇ ਵਾਲੀ ਸੰਗਤ ਉੱਥੇ ਗਈ ਨਹੀਂ। ਸੱਚੇ ਪਿਤਾ ਜੀ ਨੇ ਕਿਹਾ ਦੁਆਬਾ ਫੇਲ। ਸੱਚੇ ਪਿਤਾ ਜੀ ਉੱਥੇ ਕਹਿ ਦਿੱਤਾ ਹਰੀਪੁਰ ਭਈ ਦੁਆਬਾ ਫੇਲ। ਟੂਰ ਚੱਲ ਕੇ ਫਰਾਲੇ ਚਲੇ ਗਏ ਪਿਤਾ ਜੀ। ਉਹਨਾਂ ਬੇਨਤੀ ਕੀਤੀ ਦੁਆਬੇ ਵਾਲਿਆਂ, ਫਿਰ ਸੱਚੇ ਪਾਤਸ਼ਾਹ ਇਹ ਜਿਹੜਾ ਤੁਹਾਂ ਬਚਨ ਕਰ ਦਿੱਤਾ ਸਾਡੇ ਤੇ ਤਰਸ ਕਰੋ। ਪਿਤਾ ਜੀ ਕਿਹਾ ਤੁਸੀਂ ਗੁਰਦਾਸਪੁਰ ਦੇ ਟੂਰ ਤੇ ਆਓ ਦੇ ਸਾਰੇ ਦੁਆਬੀਏ, ਫਿਰ ਤੁਹਾਡੇ ਤੇ ਤਰਸ ਹੋਣਾ। ਜਦੋਂ ਸੱਚੇ ਪਿਤਾ ਜੀ ਨੇ ਤਰਸ ਕੀਤਾ, ਟੂਰ ਗੁਰਦਾਸਪੁਰ ਦਾ ਰੱਖ ਦਿੱਤਾ। ਅੱਲੜ ਪਿੰਡੀ ਟੂਰ ਵਿਹਾਰ ਸੀ। ਜਦੋਂ ਦੁਆਬੇ ਵਾਲੇ ਆਏ, ਪਿਤਾ ਜੀ ਕਹਿੰਦੇ ਨੇ ਚਲੋ ਦੁਆਬੇ ਵਾਲਿਆਂ ਨੂੰ ਅੱਗੋਂ ਮਿਲੀਏ। ਇਹ ਫਿਰਨੀ ਦੇ ਮਿਲੇ, ਜੋ ਉੱਥੇ ਖੇਲ ਹੋਇਆ ਉਹ ਦਸਮ ਸੰਤ ਤੋਂ ਬਾਹਰ ਹੋਇਆ। ਇਹ ਉੱਥੇ ਪਿਤਾ ਜੀ ਨੇ ਸ਼ਬਦ ਉਚਾਰਿਆ। ਜਦੋਂ ਦੁਆਬੇ ਵਾਲੇ ਅੱਲੜ ਪਿੰਡੀ ਆਏ, ਫਿਰਨੀ ਦੇ ਉੱਤੇ ਇਹ ਵਿਹਾਰ ਹੋਇਆ, ਜਿਹੜੀ ਇਹ ਪਿਤਾ ਜੀ ਨੇ ਕਿਰਪਾ ਕੀਤੀ, ਜਿਹੜਾ ਨਾ ਮੇਰੇ ਵੀਰਾਂ ਸ਼ਬਦ ਪੜ੍ਹਿਆ ਤੇ ਫਿਰ ਉਹਨਾਂ ਤੇ ਕਿਰਪਾ ਕੀਤੀ ਸੀ ਮਹਾਰਾਜ ਨੇ। ਹਾਂਜੀ,
ਕਹਿੰਦੇ ਲੱਗੇ ਰਹੋ, ਦੱਸੀ ਜਾਓ, ਕਹਿੰਦੇ ਦੱਸੀ ਜਾਓ। ਹੋਰ
ਫਿਰ ਸੱਚੇ ਪਿਤਾ ਜੀ ਅੱਲੜ ਪਿੰਡੀਓਂ ਵਿਹਾਰ ਕਰਕੇ ਦੁਆਬੇ ਆਪਣੇ ਆ ਗਏ ਬਾਹੂਪੁਰ। ਆਸਾ ਸਿੰਘ ਬਲਾਕਾ ਸਿੰਘ ਦੇ ਘਰ ਦੀ ਲਿਖਤ ਆ, ਇਹ ਬੱਗੇ ਨੇ ਪੜ੍ਹੀ ਆ। ਉਹ ਆ ਦੱਸ ਦੇ ਥੋੜ੍ਹੀ ਜਿਹੀ ਉਹ ਯਾਰ, ਉਹ ਦੁਆਬੀਆਂ ਨੇ ਦੱਸ ਦੇਵੇ ਕਿਸ ਤਰ੍ਹਾਂ ਉਹ ਆਏ ਤੇ ਕਿਸ ਤਰ੍ਹਾਂ ਪਰਮੇਸ਼ਰ ਨੇ ਕਿਰਪਾ ਕੀਤੀ। ਪਿਤਾ ਜੀ ਨੇ ਲਿਖਤ ਕਰਾਈ, ਕੋਈ ਦੁਆਬਿਓਂ ਆਇਆ ਜੱਕੇ ਚੜ੍ਹ ਕੇ, ਕੋਈ ਆਇਆ ਘਰੋਂ ਲੜ ਕੇ, ਸਾਰਿਆਂ ਦੀ ਉਹਨਾਂ ਲਿਖਤ ਕਰਾ ਕੇ ਫਿਰ ਪਰਮੇਸ਼ਰ ਨੇ ਉਹਨਾਂ ਦੇ ਕਿਰਪਾ ਕੀਤੀ। ਇੱਕ ਇਹ ਸ਼ਬਦ ਪੜ੍ਹਿਆ ਸੀ ਤੇ ਇੱਕ ਜਿਹੜਾ ਅਸੀਂ ਸ਼ਬਦ ਪੜ੍ਹਨੇ ਆ, ਵੱਡੇ ਦੀਆਂ ਵਡਿਆਈਆਂ ਗੁਰਮੁਖ ਵੱਡੇ ਦੀਆਂ। ਜਦੋਂ ਪਿਤਾ ਜੀ ਨੇ ਸ਼ਬਦ ਉਚਾਰਿਆ ਤੇ ਗਿਆਨੀ ਹੋਣੀ ਕਹਿੰਦੇ ਨੇ ਨਹੀਂ ਜੀ ਸਤਿਗੁਰ ਵੱਡੇ ਦੀਆਂ। ਪਿਤਾ ਜੀ ਕਿਹਾ ਨਹੀਂ ਹੁਣ ਗੁਰਮੁਖ ਵੱਡੇ ਦੀਆਂ। ਉਹ ਕਾਲ ਪੁਰਖ ਆਇਆ ਪਰਮੇਸ਼ਰ, ਉਹਨ ਭਗਤਾਂ ਨੂੰ ਵਡਿਆਈ ਦੇ ਦਿੱਤੀ, ਭਗਤਾਂ ਨੂੰ ਵਡਿਆਤਾ, ਵੱਡੇ ਕਰ ਦਿੱਤਾ। ਦੱਸਣ ਤੋਂ ਤੋਂ ਗੱਲ ਬਾਹਰੀ ਆ। ਅੱਗੇ ਉੱਥੇ ਗੱਲ ਚੱਲ ਰਹੀ ਸੀ, ਮੈਂ ਕਈਆਂ ਵੀਰਾਂ ਨਾਲ ਕੀਤਾ ਵੀ ਸਾਰੇ ਸੰਗਤ ਇਕੱਠੀ ਹੋਈ ਆ। ਜਦੋਂ ਖੂਨੀ ਕੰਬ ਵਿਹਾਰ ਹੋਇਆ, ਉਹ ਤੁਹਾਡੇ ਘਰ ਕੌਣ ਆਇਆ ਸੀ? ਪਰਮੇਸ਼ਰ। ਕਿੱਦਾਂ ਦਾ ਸੀ? ਕਿੱਦਾਂ ਦਾ ਸੀ?
ਪੰਜ ਮੁਖੀ ਤਾਜ ਵਾਲਾ
ਉਹ ਪੰਜ ਮੁਖੀ ਤਾਜ ਸੀ। ਕਿੱਦਾਂ ਦਾ ਸੀ?
ਸੋਹਣਾ ਬੜਾ ਹੈ।
ਓਏ ਆਹ ਹੀ ਸਰੂਪ ਜਿਹੜਾ ਕੋਈ ਪੁੱਛੇ ਤਾਂ ਬਾਂਹ ਕੱਢ ਕੇ ਦੱਸਣੇ ਵੀ ਇਹ ਸਰੂਪ ਦੀ ਸਾਰੀ ਖੇਲ ਹੋਈ, ਇਸ ਨੂੰ ਪੰਜ ਮੁਖੀ ਤਾਜ ਲੱਗਾ, ਸਾਰੀ ਗੱਲ ਇਹਦੀ ਆ। ਜਿਹੜਾ ਸਾਨੂੰ ਕੋਈ ਪੁੱਛੇਦਾ, ਪਰਮੇਸ਼ਰ ਕਿਰਪਾ ਕਰੇ ਕਿਤੇ ਹੰਕਾਰ ਨਾ ਹੋਏ। ਮੇਰਾ ਵੀਰ ਨੇ ਬਚਨ ਕੀਤਾ ਰਾਜੇ ਬਲ ਦਾ, ਇਸ ਵੀਰ ਨੇ ਸਾਡੀ ਗਵਾਹੀ ਦਿੱਤੀ ਵੀ ਇਹਦਾ ਦਾਮਨ ਨਾ ਛੱਡਿਓ। ਮੇਰਾ ਵੀਰ ਵਿੱਚੇ ਗੱਲ ਕਰ ਗਿਆ ਸੀ। ਬਾਜੀ ਬਹੁਤ ਖੁਸ਼ੀ।